ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਅਲੱਗ ਜਿਹੀ recipe ਬਣਾਵਾਂਗੇ, ਕੋਈ ਸਬਜ਼ੀ ਨਹੀਂ ਬਣਾਵਾਂਗੇ ਆਪਾਂ। ਅੱਜ ਆਪਾਂ ਸਿਰਫ ਤੜਕਾ ਕੱਟ ਕੇ ਹੀ ਸਬਜ਼ੀ ਬਣਾਵਾਂਗੇ। ਤੁਸੀਂ ਦੇਖੀ ਜਾਓ, ਬਹੁਤ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰੀ ਬਣਾ ਲਈ ਨਾ, ਬਾਰ-ਬਾਰ ਬਣਾਓਗੇ। ਇਹਦੇ ਲਈ ਆਪਾਂ ਨੂੰ ਆਹ ਚੀਜ਼ਾਂ ਚਾਹੀਦੀਆਂ: ਪਿਆਜ਼, ਲਸਣ, ਗੰਢਾ, ਹਰੀ ਮਿਰਚ ਅਤੇ ਧਨੀਏ ਦੀਆਂ ਕੁਛ ਡੰਡੀਆਂ ਏ। ਇਹ ਤੁਸੀਂ ਦੇਖ ਹੀ ਲਈਆਂ ਏ ਅਤੇ ਤੁਸੀਂ ਦੇਖਦੇ ਜਾਓ, ਬੜੀ ਟੇਸਟੀ ਜਿਹੀ recipe ਬਣੂਗੀ ਇਹ। ਅਤੇ ਹੁਣ ਆਪਾਂ ਪਾਵਾਂਗੇ ਜੀ ਕੜਾਹੀ 'ਚ ਤੇਲ। ਤੇਲ ਨੂੰ ਨਾ ਆਪਾਂ ਥੋੜ੍ਹਾ ਜਿਹਾ ਕਾੜਾਂਗੇ, ਉਹਦੀ ਕੜੱਤਣ ਨਿਕਲ ਜਾਂਦੀ ਹੈ। ਅਤੇ ਜਦੋਂ ਕੜ ਗਿਆ ਤੇਲ, ਇਹ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜੀਰਾ ਅਤੇ ਦੋ ਕੁ ਚੁੰਡੀਆਂ ਜਵੈਣ ਦੀਆਂ ਪਾ ਲਾਂਗੇ। ਅਤੇ ਹੁਣ ਆਪਾਂ ਤੜਕਾ ਕੱਟਾਂਗੇ। ਇਹ ਆਪਾਂ ਇਸ ਗੈਜਟ ਦੇ ਵਿੱਚ ਹੀ ਕੱਟ ਲੈਂਦੀ ਹੁੰਦੀ ਮੈਂ, ਬੜੀ ਆਸਾਨੀ ਰਹਿੰਦੀ ਹੈ ਅਤੇ ਨਾਲੇ ਮਿਰਚਾਂ ਕੌੜੀਆਂ ਹੁੰਦੀਆਂ ਵੀ ਅਤੇ ਨਾਲ ਹੱਥ ਹੁੱਥ ਨਹੀਂ ਮੱਚਦੇ। ਇਹਦੇ ਵਿੱਚ ਪਾ ਕੇ ਅਸੀਂ ਤੜਕਾ ਕੱਟਦੇ ਹੁੰਦੇ ਹਾਂ ਹਮੇਸ਼ਾ ਹੀ। ਨਾਲੇ ਬਹੁਤ ਹੀ ਬਰੀਕ ਬਰੀਕ ਹੁੰਦਾ ਏ, ਆਪਾਂ ਤੋਂ ਹੱਥਾਂ ਨਾਲ ਤਾਂ ਉਵੇਂ ਕੱਟਿਆ ਨਹੀਂ ਜਾਂਦਾ। ਇਹ ਦੋ ਕੁ ਮਿੰਟਾਂ 'ਚ ਦੀ ਜਮਾਂ ਹੀ ਵਧੀਆ ਬਣਾ ਦੂਗਾ ਤੜਕਾ ਕੱਟ ਕੇ। ਦੇਖੋ ਜੀ, ਵਧੀਆ ਬਣ ਗਿਆ ਨਾ। ਇੰਨਾ ਬਰੀਕ ਤਾਂ ਆਪਾਂ ਤੋਂ ਹੱਥਾਂ ਨਾਲ ਕੱਟਿਆ ਨਹੀਂ ਜਾਂਦਾ। ਤੇਲ ਆਪਣਾ ਹੋ ਗਿਆ ਗਰਮ, ਪਾਤੀ ਆਪਾਂ ਵਿੱਚ ਜੀਰਾ ਅਤੇ ਥੋੜ੍ਹੀ ਜਿਹੀ ਜਮੈਣ ਪਾਵਾਂਗੇ ਇਹਦੇ ਵਿੱਚ। ਹਾਜ਼ਮੇ ਹੂਜਮੇ ਲਈ ਚੰਗੀ ਰਹਿੰਦੀ ਜਮੈਣ, ਦਾਲ ਪਾਣੀ ਹਾਜ਼ਮ ਆ ਜਾਂਦਾ ਵਧੀਆ। ਹੁਣ ਆਪਾਂ ਤੜਕਾ ਪਾਵਾਂਗੇ ਜੀ ਜਿਹੜਾ ਆਪਾਂ ਕੱਟਿਆ ਸੀ। ਆਪਣਾ ਚੈਨਲ ਨੂੰ ਜ਼ਰੂਰ subscribe ਕਰਿਓ ਜੀ ਵੈਜ cooking ਨੂੰ, ਅਤੇ ਸਪੋਰਟ ਕਰੋ ਜੀ ਵੱਧ ਤੋਂ ਵੱਧ। video ਨੂੰ like ਵੀ ਕਰੋ ਅਤੇ subscribe ਵੀ ਕਰੋ ਆਪਾਂ ਨੂੰ। ਸਲੋ ਜਿਹੀ ਅੱਗ 'ਤੇ ਆਪਾਂ ਜਿਵੇਂ ਤੜਕਾ ਭੁੰਨਦੇ ਹੁੰਦੇ ਹਾਂ ਆਮ, ਉਵੇਂ ਭੁੰਨਣਾ ਹੈ ਬਸ। ਢੱਕ ਕੇ ਪੱਕਣ ਦਿਆਂਗੇ ਆਪਾਂ ਤੜਕੇ ਨੂੰ ਸਲੋ ਸਲੋ ਅੱਗ 'ਤੇ। ਆਪਾਂ ਬਿਰਲ ਤਾਨੇ ਰੱਖੀ ਆ ਵੀ ਨਹੀਂ ਤਾਂ ਭਾਫ ਬਣ ਜਾਂਦੀ, ਪਾਣੀ ਡਿੱਗੀ ਜਾਂਦਾ ਵਿੱਚ। ਹੁਣ ਤੜਕਾ ਚੈੱਕ ਕਰਦੇ ਹਾਂ ਆਪਾਂ, ਬਸ ਭੁੱਜੀ ਜਾਂਦਾ ਤੜਕਾ ਆਪਣਾ। ਬਿਲਕੁਲ ਸਲੋ ਜਿਹੀ ਅੱਗ 'ਤੇ ਹੀ ਰੱਖਿਆ ਸੀਗਾ।
ਅਤੇ ਹੁਣ ਆਪਾਂ ਦੂਜੇ ਪਾਸੇ ਇੱਕ ਗਲਾਸ ਲਿਆ ਆਪਾਂ ਪੂਰਾ ਗਾੜ੍ਹਾ ਦੁੱਧ ਆ ਇਹ ਮੱਝ ਦਾ, ਅਤੇ ਆਪਾਂ ਉਹਨੂੰ ਉਬਾਲਾ ਦਵਾਉਣਾ ਰੱਖਾਂਗੇ ਦੂਜੇ ਪਾਸੇ, ਕਿਉਂਕਿ ਆਪਾਂ ਇਹ ਦਾਲ ਹੀ ਦੁੱਧ ਦੀ ਬਣਾਵਾਂਗੇ। ਅਸੀਂ ਤਾਂ ਇਹਨੂੰ ਦੁੱਧ ਦੀ ਦਾਲ ਹੀ ਕਰੇ ਕਹਿੰਦੇ ਹੁੰਦੇ ਹਾਂ ਘਰੇ, ਅਤੇ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਅਤੇ ਆਪਾਂ ਮਸਾਲੇ ਲਏ ਆ ਬਸ ਮਿਰਚਾਂ ਏ, ਨੂਣ ਹੈ ਅਤੇ ਹਲਦੀ ਅਤੇ ਮਸਾਲਾ ਏ ਜੀ। ਉੱਧਰੋਂ ਆਪਾਂ ਦੁੱਧ ਕੜ੍ਹੀ ਜਾਂਦਾ ਹੈ, ਬਿਲਕੁਲ ਹੀ ਸਲੋ ਜਿਹੀ ਅੱਗ 'ਤੇ ਰੱਖਿਆ ਹੋਇਆ, ਬਿਲਕੁਲ ਗਾੜ੍ਹਾ ਗਾੜ੍ਹਾ ਖੋਏ ਵਾਂਗੂ ਕਰ ਲੈਣਾ ਦੁੱਧ, ਫੇਰ ਪਾਉਣਾ ਵਿੱਚ ਇਹਦੇ। ਬਿਲਕੁਲ ਹੀ ਸਲੋ ਅੱਗ 'ਤੇ ਰੱਖਿਆ ਵਾ ਦੁੱਧ ਆਪਣਾ, ਉਹ ਕੜ੍ਹੀ ਜਾਂਦਾ ਹੈ ਉੱਧਰ। ਅਤੇ ਇੱਧਰ ਆਪਣਾ ਤੜਕਾ ਹੋ ਗਿਆ ਭੁੰਨ ਜੀ, ਅਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਮਸਾਲੇ। ਪਾ ਕੇ ਮਸਾਲੇ ਅਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਿਆਂਗੇ, ਕਿਉਂਕਿ ਆਪਾਂ ਤਰੀ ਬਣਾਉਣੀ ਆ, ਕੋਈ ਸਬਜ਼ੀ ਨਹੀਂ ਇਹਦੇ ਵਿੱਚ ਐਡ ਕਰਨੀ ਕੋਈ ਵੀ। ਅੱਧਾ ਕੁ ਗਲਾਸ ਪਾਇਆ ਆਪਾਂ ਪਾਣੀ ਦਾ। ਅਤੇ ਬਸ ਵੈਸੇ ਤਾਂ ਤੜਕਾ ਭੁੱਜਿਆ ਵਾ ਹੀ ਆ, ਪਰ ਫੇਰ ਵੀ ਤਰੀ ਰਿੱਝਣ ਨੂੰ ਆਪਾਂ ਦੋ ਚਾਰ ਮਿੰਟ ਰੱਖ ਦਿਆਂਗੇ ਸਲੋ ਜਿਹੀ ਅੱਗ 'ਤੇ। ਤਰੀ ਵੀ ਆ ਜਿਹੜੀ ਉਹ ਪੂਰੀ ਪੱਕ ਜੂਗੀ। ਅਤੇ ਉੱਧਰ ਆਪਣਾ ਦੁੱਧ ਵੀ ਧਰਿਆ ਵਾ, ਉਹ ਵੀ ਪੂਰਾ ਗਾੜ੍ਹਾ ਹੋ ਗਿਆ ਜਦੋਂ ਗਲਾਸ ਪਾਇਆ ਹੈ ਆਪਾਂ ਦੁੱਧ। ਇੱਧਰੋਂ ਆਪਣੀ ਤਰੀ ਨੂੰ ਵੀ ਤਿੰਨ ਚਾਰ ਉਬਾਲੇ ਆ ਗਏ ਆ, ਗਾੜ੍ਹੀ ਹੋ ਗਈ ਆ ਪੂਰੀ। ਅਤੇ ਉੱਧਰੋਂ ਆਪਣਾ ਦੁੱਧ ਵੀ ਪੂਰਾ ਗਾੜ੍ਹਾ ਹੋ ਗਿਆ ਹੈ। ਇੱਕ ਵਾਰੀ ਤੁਸੀਂ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਆਪਣੇ ਘਰੇ ਥੋੜ੍ਹਾ ਜਿਹਾ ਪਨੀਰ ਪਿਆ ਸੀ, ਅਸੀਂ ਪਨੀਰ ਪਾ ਲਿਆ ਵਿੱਚ। ਅਤੇ ਵੈਸੇ ਤੁਹਾਡੇ ਕੋਲੇ ਨਹੀਂ ਤਾਂ ਇਹ ਇਕੱਲੀ ਤਰੀ ਦੀ ਦੁੱਧ ਦੀ ਦਾਲ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਆਪਣੇ ਕੋਲੇ ਪਿਆ ਸੀ ਪਨੀਰ ਦੀ ਇੱਕ ਟਿੱਕੀ ਜਿਹੀ, ਉਹ ਆਪਾਂ ਛੋਟੀਆਂ ਛੋਟੀਆਂ ਟਿੱਕੀਆਂ ਕਰਕੇ ਪਾ ਲਈਆਂ। ਪਨੀਰ ਨੂੰ ਗਰਮ ਪਾਣੀ ਨਾਲ ਧੋਤਾ ਏ ਤਾਂ ਕਿ ਖਟਾਸ ਨਿਕਲ ਜੇ, ਬਿਲਕੁਲ ਗਰਮ ਗਰਮ ਪਾਣੀ ਨਾਲ। ਅਤੇ ਆਪਾਂ ਹੁਣ ਦੋ ਚਾਰ ਮਿੰਟ ਲਈ ਪਨੀਰ ਨੂੰ ਪਕਾ ਲਾਂਗੇ ਤਾਂ ਕਿ ਫੁੱਲ ਜੇ ਪਨੀਰ। ਅਤੇ ਦੁੱਧ ਵੀ ਆਪਣਾ ਪੂਰਾ ਕੜ ਕੜ ਕੇ ਥੋੜ੍ਹਾ ਜਿਹਾ ਰਹਿ ਗਿਆ, ਗਲਾਸ ਪਾਇਆ ਸੀ, ਪੌਣਾ ਕੁ ਗਲਾਸ ਹੀ ਰਹਿ ਗਿਆ ਹੁਣ ਅੱਧਾ। ਚਲੋ ਜੀ, ਆਪਣੀ ਬਣ ਬਣ ਗਈ ਸਬਜ਼ੀ ਹੁਣ।
ਧਨੀਆ ਪਾਤਾ ਆਪਾਂ, ਵਾਹਵਾ ਸਾਰਾ ਧਨੀਆ ਪਾਇਓ ਤੁਸੀਂ ਫਰੈਸ਼, ਵਿੱਚੋਂ ਟੇਸਟ ਬਹੁਤ ਵਧੀਆ ਆਉਣ ਲੱਗ ਜਾਂਦਾ ਧਨੀਏ ਨਾਲ। ਥੋੜ੍ਹਾ ਜਿਹਾ ਪਕਾ ਲਿਆ ਤਾਂ ਕਿ ਫਲੇਵਰ ਵਿੱਚ ਆ ਜੇ ਧਨੀਏ ਦਾ। ਹੁਣ ਆਪਾਂ ਇਹਨੂੰ ਲਾਹ ਲਿਆ ਅਤੇ ਪਾਤਾ ਇਹਦੇ ਵਿੱਚ ਦੁੱਧ। ਥੱਲੇ ਲਾਹ ਕੇ ਠੰਡੀ ਕਰਕੇ ਥੋੜ੍ਹੀ ਜਿਹੀ ਫੇਰ ਹੀ ਪਾਉਣਾ ਦੁੱਧ। ਕਈ ਵਾਰੀ ਮਸਾਲੇ ਪਾਏ ਵੇ ਹੁੰਦੇ ਆਪਣੇ ਵੀ ਦੁੱਧ ਫਟ ਜਾਂਦਾ ਏ, ਤਾਂ ਕਰਕੇ ਆਪਾਂ ਅਲੱਗ ਤੋਂ ਦੁੱਧ ਨੂੰ ਰਿੰਨ੍ਹਣਾ ਰੱਖਤਾ ਸੀਗਾ। ਦੁੱਧ ਅੱਧਾ ਕੁ ਗਲਾਸ ਰਹਿ ਗਿਆ ਹੁਣ, ਕੜ ਕੇ ਪੂਰਾ ਗਾੜਾ ਗਾੜਾ ਬਣ ਗਿਆ। ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ ਜੀ, ਬਣਾਏ ਤੋਂ ਹੀ ਪਤਾ ਲੱਗੂ, ਵੈਸੇ ਟੇਸਟ ਬਹੁਤ ਬਣਦੀ ਹੈ ਸਬਜ਼ੀ। ਅਤੇ ਜਿਨ੍ਹਾਂ ਨੇ video ਦੇਖੀ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ ਜੀ। ਆਪਣੇ ਚੈਨਲ ਨੂੰ subscribe ਪੱਕਾ ਕਰਿਓ ਅਤੇ ਸਪੋਰਟ ਕਰੋ ਆਪਾਂ ਨੂੰ। ਬਹੁਤ ਹੀ ਟੇਸਟ ਜਿਹੀ ਸਬਜ਼ੀ। ਹੁਣ ਇਹਦੇ ਵਿੱਚ ਦੋ ਚਮਚੇ ਦੇਸੀ ਘਿਓ ਦੇ ਪਾ ਕੇ ਤੁਸੀਂ ਖਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟ ਬਣਦੀ ਆ। ਚਲੋ ਫਿਰ ਤੋਂ ਜੀ ਤੁਹਾਡਾ video ਦੇਖਣ ਲਈ ਸਾਰਿਆਂ ਦਾ ਧੰਨਵਾਦ।